ਪਿਆਰੇ ਮਹਾਪੁਰਸ਼ਾਂ ਦੇ ਬਚਨ ਹਨ ਕਿ ਦੋ ਤਪਸਵੀ ਤਪ ਸਾਧਨ ਕਰਦੇ ਐ। ਇੱਕ ਪੱਥਰ ਦੀ ਸਿਲ ਤੇ ਬੈਠਾ ਹੈ, ਇੱਕ ਆਮ ਬੈਠਾ ਹੈ। ਇੱਕ ਜਿਹੜਾ ਨਾ ਚੌਵੀਆਂ ਘੰਟਿਆਂ ਬਾਅਦ ਜਾਂਦਾ ਤੇ ਕਿਸੇ ਘਰ ਜਾ ਕੇ ਅਲਖ ਜਗਾਉਂਦਾ। ਇੱਕ ਪ੍ਰਸ਼ਾਦਾ ਮਿਲਿਆ, ਛਕ ਲਿਆ, ਪਰ ਇੱਕ ਅਰਦਾਸ ਕਰਦਾ ਹੈ, ਹੇ ਪਰਮੇਸ਼ਰ waheguru ਮੈਨੂੰ ਬਖਸ਼ ਲਿਓ। ਬਸ ਇੱਕੋ ਹੀ ਬੇਨਤੀ ਹੈ, ਮੇਰੇ ਤਾਂ ਬੇਅੰਤ ਔਗਣ ਹਨ, ਬਸ ਮੈਨੂੰ ਬਖਸ਼ ਲਿਓ। ਜਿਹੜਾ ਦੂਸਰਾ ਸੀ ਨਾ, ਉਹ ਕਹਿੰਦਾ ਇਨਸਾਫ ਕਰਿਓ, ਮੈਂ ਜ਼ਿੰਦਗੀ 'ਚ ਪੈਰ ਥੱਲੇ ਕੀੜੀ ਵੀ ਨਹੀਂ ਮਾਰੀ, ਮੈਂ ਤੇ ਤਪ ਕਰ ਰਿਹਾ। ਤੇ ਮਹਾਂਪੁਰਸ਼ਾਂ ਦਾ ਬਚਨ, ਦੋਵੇਂ ਇਕੱਠੇ ਚੜ੍ਹਾਈ ਕਰਕੇ ਪਹੁੰਚੇ ਅੱਗੇ। ਜਿਹਨੇ ਕਿਹਾ ਸੀ ਮੈਨੂੰ ਬਖਸ਼ ਲਿਓ, ਉਹਦੀ ਅਰਦਾਸ ਹੀ ਇਹ ਹੈ, ਉਹਨੇ ਤੇ ਬਖਸ਼ ਲਿਆ। ਉਹਨੇ ਤੇ ਇਹ ਨਹੀਂ ਕਿਹਾ ਕਿ ਮੈਂ ਤਪ ਸਾਧਨ ਕਰਨਾ, ਮੈਂ ਚੰਗੇ ਕਰਮ ਕਰਨਾ, ਨਾ, ਇੱਕੋ ਹੀ ਅਰਦਾਸ ਹੈ। ਉਹ ਬਖਸ਼ਿਆ ਗਿਆ। ਤੇ ਜਿਹਨੇ ਕਿਹਾ ਸੀ ਕਿ ਮੈਂ ਤੇ ਪੈਰ ਥੱਲੇ ਕੀੜੀ ਵੀ ਨਹੀਂ ਆਉਣ ਦਿੱਤੀ, ਮੈਂ ਤੇ ਇੱਥੋਂ ਹਿਲਦਾ ਵੀ ਨਹੀਂ, ਤੇ ਆਵਾਜ਼ ਆਈ, ਆਕਾਸ਼ਬਾਣੀ ਹੋਈ, ਦੇਖ ਤੂੰ ਇਹ ਕਿਹਾ ਵੀ ਇਨਸਾਫ ਕਰਿਓ, ਫਿਰ ਤੈਨੂੰ ਵੀ ਪਤਾ ਵੀ ਸਿਲ ਦੇ ਵਿੱਚ ਵੀ ਉਹ ਰਹਿੰਦਾ। ਇਨਸਾਫ ਇਹ ਹੈ, ਜਿੰਨਾ ਚਿਰ ਪੱਥਰ ਦੀ ਸਿਲ ਤੇ ਤੂੰ ਬੈਠਾ ਓਨਾ ਚਿਰ ਉਹ ਚੱਕ ਹੁਣ ਫਿਰ ਇਹ ਇਨਸਾਫ ਲੈਣਾ ਹੀ ਤੇ ਜੇ ਇਨਸਾਫ ਹੀ ਲੈਣਾ ਫਿਰ ਚੱਕ ਫਿਰ ਓਨਾ ਚਿਰ, ਫਿਰ ਤੂੰ ਫਿਰ ਤੈਨੂੰ ਪਤਾ ਲੱਗੇ। ਫਿਰ ਉਹਦੇ ਦਰ ਤੇ ਤੇ ਹਮੇਸ਼ਾ ਅਰਦਾਸ ਕਰੀਂ ਕਿ ਮੈਨੂੰ ਮਾਲਕ ਜੀ ਬਖਸ਼ ਦਿਓ। ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਤਸ਼ਾਹ ਪਰਿਓ ਰਾਖ ਲਿਓ ਇਹੋ ਬਾਰੀ। ਹਮੇਸ਼ਾ ਆਹ ਅਰਦਾਸ ਸਾਧ ਸੰਗਤ ਜੀ ਕਰਨੀ ਹੈ ਸੱਚੇ ਪਾਤਸ਼ਾਹ ਅੱਗੇ।